ਸਤਿਕਾਰਯੋਗ ਦੋਸਤੋ, ਅੱਜ ਕਿਰਤੀ ਕਿਸਾਨ ਯੂਨੀਅਨ ਨੂੰ ਫਿਰ ਐਸਬੀਆਈ ਬੈਂਕ ਦੇ ਸਾਹਮਣੇ ਕਿਉਂ ਆਉਣਾ ਪਿਆ? 3 ਮਹੀਨੇ ਪਹਿਲਾਂ ਸਾਦਕ ਐਸਬੀਆਈ ਬ੍ਰਾਂਚ ਦੇ ਵਿੱਚ ਇੱਕ ਠੱਗ ਕਲਰਕ ਨੇ ਕਰੋੜਾਂ ਰੁਪਈਆਂ ਦੀ ਠੱਗੀ ਮਾਰ ਕੇ ਰਫੂ ਚੱਕਰ ਹੋ ਗਿਆ ਸੀ ਤੇ ਲੋਕਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਸੀ। ਉਸ ਵਕਤ ਖਪਤਕਾਰਾਂ ਨੂੰ ਕੋਈ ਸਹਾਰਾ ਨਹੀਂ ਸੀ ਮਿਲਦਾ ਤੇ ਕਿਰਤੀ ਕਿਸਾਨ ਯੂਨੀਅਨ ਨੇ ਇਸ ਇਲਾਕੇ ਦੇ ਖਪਤਕਾਰਾਂ ਦੇ ਆਪਦੇ ਭਰਾਵਾਂ ਦੇ ਨਾਲ ਖੜੀ ਤੇ ਇੱਥੇ ਇਸ ਜਗ੍ਹਾ ਤੇ ਸੰਘਰਸ਼ ਕੀਤਾ ਤੇ ਖਪਤਕਾਰਾਂ ਦੀ ਆਵਾਜ਼ ਬੈਂਕ ਦੇ ਵੱਡੇ ਅਫਸਰਾਂ ਤੱਕ ਪਹੁੰਚੀ। ਉਹਨਾਂ ਨੇ ਵਾਅਦਾ ਕੀਤਾ ਵੀ ਸਾਡਾ ਇੱਕ ਇੱਕ ਰੁਪਈਆ ਜਿਹੜਾ ਹੈਗਾ ਉਹ ਤੁਹਾਡੇ ਖਾਤੇ ਦੇ ਵਿੱਚ 3 ਮਹੀਨਿਆਂ ਦੇ ਅੰਦਰ ਅੰਦਰ ਅਸੀਂ ਪਾ ਦਾਂਗੇ। 3 ਦਿਨ ਲਗਾਤਾਰ ਕਿਰਤੀ ਕਿਸਾਨ ਯੂਨੀਅਨ ਨੇ ਤੁਹਾਡੇ ਸਹਿਯੋਗ ਦੇ ਨਾਲ ਧਰਨਾ ਲਾਇਆ। ਗੱਲ ਬਣਦੀ ਹੈ ਜਾ ਕੇ ਟੇਬਲ ਟਾਕ ਤੇ ਲਿਖਤੀ ਸਮਝੌਤਾ ਹੁੰਦਾ। ਬੈਂਕ ਦੇ ਆਲਾ ਕਰਮਚਾਰੀਆਂ ਨੇ ਭਰੋਸਾ ਦਵਾਇਆ ਲਿਖਤੀ ਕਿ 3 ਮਹੀਨਿਆਂ ਦੇ ਅੰਦਰ ਅੰਦਰ ਰੁਪਈਆ ਰੁਪਈਆ ਤੁਹਾਡਾ ਖਾਤਿਆਂ ਦੇ ਵਿੱਚ ਦਿੱਤਾ ਜਾਵੇਗਾ। ਪਰ ਕੁਝ ਕੁ ਖਪਤਕਾਰਾਂ ਨੂੰ ਪੈਸਾ ਦੇ ਕੇ ਹੁਣ ਜਿਹੜੀ ਬੈਂਕ ਹੈਗੀ ਉਹ ਟਾਲ ਮਟੋਲ ਕਰਦੀ ਆ ਤੇ ਫਿਰ ਖਪਤਕਾਰਾਂ ਨੇ ਕਿਰਤੀ ਕਿਸਾਨ ਯੂਨੀਅਨ ਦੇ ਨਾਲ ਤਾਂ ਰਾਬਤਾ ਕਰਨ ਤੋਂ ਬਾਅਦ ਅੱਜ ਕਿਰਤੀ ਕਿਸਾਨ ਯੂਨੀਅਨ ਨੇ ਬੈਂਕ ਦੇ ਮੈਨੇਜਰ ਸਾਹਿਬ ਤੇ ਆਲਾ ਅਧਿਕਾਰੀਆਂ ਨੂੰ ਸਪਸ਼ਟ ਤੌਰ ਤੇ ਕਹਿ ਦਿੱਤਾ ਵੀ ਆਉਂਦੇ ਹਫ਼ਤੇ ਤੱਕ ਜੇ ਇਸ ਪੈਸੇ ਦਾ ਹੱਲ ਨਾ ਕੀਤਾ ਗਿਆ ਤਾਂ ਧਰਨਾ ਫਿਰ ਤੋਂ ਸ਼ੁਰੂ ਹੋਊਗਾ, ਵੱਡਾ ਸੰਘਰਸ਼ ਫਿਰ ਤੋਂ ਸ਼ੁਰੂ ਹੋਊਗਾ। ਆਪਾਂ ਜਿਹੜੇ ਵਿਚਾਰ ਹੈਗੇ ਆ ਰਜਿੰਦਰ ਸਿੰਘ ਰਾਜਾ, ਕਾਰਜਕਾਰੀ ਪ੍ਰਧਾਨ ਕਿਰਤੀ ਕਿਸਾਨ ਜ਼ਿਲ੍ਹਾ ਫਰੀਦਕੋਟ ਤੋਂ ਅੱਜ ਲੈਂਦੇ ਆ। ਪ੍ਰਧਾਨ ਜੀ, ਦੱਸੋ ਆਪਣੇ ਦਰਸ਼ਕਾਂ ਨੂੰ ਤੇ ਲੋਕਾਂ ਨੂੰ ਵੀ ਅੱਜ ਜਿਹੜਾ ਹੈ ਤੁਸੀਂ ਇੱਥੇ ਆਏ ਹੋ ਬੈਂਕ ਦੇ ਅੰਦਰ ਤੇ ਬੈਂਕ ਦੇ ਅੰਦਰ ਜਿਹੜਾ ਅਧਿਕਾਰੀਆਂ ਦੇ ਨਾਲ ਤੁਹਾਡੀ ਕੀ ਗੱਲਬਾਤ ਹੋਈ?
ਦੇਖੋ ਜੀ, ਜਦੋਂ ਲੋਕਾਂ ਨਾਲ ਠੱਗੀ ਵੱਜੀ ਸੀ ਤੇ ਕਿਰਤੀ ਕਿਸਾਨ ਯੂਨੀਅਨ ਉਹਨਾਂ ਤੇ ਰੱਬ ਬਣ ਕੇ ਬੌੜੀ ਸੀਗੀ, ਕਿਉਂਕਿ ਠੱਗੀ ਲੋਕਾਂ ਨੇ ਬਹੁਤ ਵੱਡੀ ਪੱਧਰ ਤੇ ਵੱਜੀ ਸੀ ਤੇ ਲੋਕਾਂ ਦਾ ਜਿਹੜਾ ਬੈਂਕ ਤੋਂ ਵੀ ਵਿਸ਼ਵਾਸ ਉੱਠ ਗਿਆ ਸੀਗਾ ਕਿ ਜਿਹੜੀ ਸਾਡੇ ਹੁਣ ਜਿਹੜਾ ਪੈਸਾ ਵਾਪਸ ਨਹੀਂ ਮਿਲਣਾਗਾ। ਅਸੀਂ ਇੱਥੇ ਪਹੁੰਚ ਕੀਤੀ, ਆਏ, ਅਸੀਂ ਲਗਾਤਾਰ ਇੱਥੇ 2 ਦਿਨ ਧਰਨਾ ਲਾਇਆ 22 ਤੇ 23 ਤਰੀਕ ਨੂੰ। ਇਹਨਾਂ ਦੇ ਉੱਚ ਅਧਿਕਾਰੀਆਂ ਨੂੰ ਇੱਥੇ ਪਹੁੰਚਣਾ ਪਿਆ। ਉਹਨਾਂ ਨੇ ਜਿਹੜਾ ਸਾਨੂੰ ਲਿਖਤੀ ਰੂਪ ਤੇ ਵਿਸ਼ਵਾਸ ਦਵਾਇਆ, ਅਸੀਂ ਆਖਿਆ ਵੀ ਲਿਖਤੀ ਰੂਪ 'ਚ ਲੈਣਾ, ਅਸੀਂ ਜ਼ਬਾਨੋਂ ਜ਼ਬਾਨੀ ਨਹੀਂ ਲੈਣਾਗਾ। ਉਹ ਅਸੀਂ ਲਿਖਤੀ ਰੂਪ 'ਚ ਲਿਆ ਕਿ ਜਿਹੜੇ ਲੋਕਾਂ ਦੇ ਪੈਸੇ ਆ ਉਹ ਅਸੀਂ 3 ਮਹੀਨਿਆਂ ਦੇ ਅੰਦਰ ਅੰਦਰ ਜਿਹੜੇ ਲੋਕਾਂ ਨੂੰ ਵਾਪਸ ਕਰ ਦਿਆਂਗੇ, ਸਮੇਤ ਵਿਆਜ ਵਾਪਸ ਕਰਾਂਗੇ। ਪਰ ਅੱਜ ਇੱਥੇ ਕੀ ਹੋ ਰਿਹਾ ਕਿ ਜਿਵੇਂ ਠੱਗੀ ਕਿਸੇ ਨਾਲ ਵੱਧ ਵੱਜੀ ਆ, ਪੈਸਾ ਉਹਨਾਂ ਨੂੰ ਘੱਟ ਮਿਲ ਰਿਹਾ।
ਉਹ ਕਹਿੰਦੇ ਵੀ ਗਾਹਕ ਦੀ ਤਸੱਲੀ ਹੋਣੀ ਚਾਹੀਦੀ। ਅਸੀਂ ਆਖਿਆ ਵੀ ਜਿਹੜਾ ਕੈਮਰਿਆਂ ਦੇ ਵਿੱਚ ਤੁਸੀਂ ਆਪਦੇ ਤੇ ਚੈੱਕ ਕਰੋ, ਤਾਂ ਸਾਨੂੰ ਵਿਸ਼ਵਾਸ ਇਹੀ ਦਵਾਇਆ ਸੀ ਜਿਹੜੇ ਕੇਸ ਉਲਝੇ ਹੋਣਗੇ ਉਹ ਕੈਮਰੇ ਵੀ ਜਿਹੜੇ ਉਹ ਕਬਜ਼ੇ 'ਚ ਲਿਆ ਇਹਨਾਂ ਦਾ ਡੀਵੀਆਰ, ਉਹਦੀ ਜਾਂਚ ਅਜੇ ਤੱਕ ਨਹੀਂ ਹੋਈਗੀ। ਪਰ ਜਿਨ੍ਹਾਂ ਨੂੰ ਪੈਸਿਆਂ ਦੀ ਅੱਜ ਲੋੜ ਹੈ, ਉਹਨੂੰ ਪਤਾ ਕਿਸੇ ਨੇ ਲਿਮਟਾਂ ਬਣਾਉਣੀਆਂ, ਕਿਸੇ ਨੇ ਕਣਕ ਦੀ ਬਿਜਾਈ ਕਰਨੀ ਆ, ਲੋਕਾਂ ਨੂੰ ਖਰਚਣ ਵਾਸਤੇ ਪੈਸਾ ਚਾਹੀਦਾ, ਕਿਸੇ ਨੇ ਕੋਈ ਵਿਆਹ ਬੰਨਿਆ, ਵਿਆਹ ਕਰਨਾ। ਪਰ ਜਿਹੜੇ ਬੈਂਕ ਵਾਲੇ ਟਾਲ ਮਟੋਲ ਕਰ ਰਹੇ ਆ, ਜਦੋਂ 3 ਮਹੀਨੇ ਦਾ ਸਮਾਂ ਖਤਮ ਹੋ ਗਿਆ ਪਿਛਲੀ 24 ਇਸੇ 24 ਤਰੀਕ ਨੂੰ, ਤੇ ਅੱਜ ਅਸੀਂ ਬੈਂਕ ਦੇ ਅਧਿਕਾਰੀਆਂ ਨੂੰ ਮਿਲੇ ਆ ਕਿ ਤੁਸੀਂ ਆਪਦੇ ਉੱਚ ਅਧਿਕਾਰੀਆਂ ਨੂੰ ਮੇਲ ਕਰੋ, ਕੁਛ ਮਰਜ਼ੀ ਕਰੋ। ਕਿਤੇ ਸਾਨੂੰ ਕਹਿੰਦੇ ਤੁਸੀਂ ਫਿਰੋਜ਼ਪੁਰ ਚੱਲੋ, ਸਾਡੇ ਨਾਲ ਕੈਮਰੇ ਵਾਲੀ ਟੀਮ ਲੈ ਕੇ ਆਉਣੀ ਆ। ਅਸੀਂ ਆਖਿਆ ਕੱਲ ਨੂੰ ਤੁਸੀਂ ਕਹਿ ਦੋਗੇ ਮੋਹਾਲੀ ਚੱਲੋ, ਅਸੀਂ ਕਿਤੇ ਨਹੀਂ ਜਾਣਾਗਾ। ਸਾਡੇ ਤਾਂ ਆਹੀ ਝੰਡੇ 'ਚ ਡੰਡਾ, ਅਸੀਂ ਤਾਂ ਇੱਥੇ ਹੀ ਬੈਠਾਂਗੇ ਤੇ ਜਿਹੜਾ ਲੋਕਾਂ ਦਾ ਪੈਸਾ ਪੈਸਾ ਅਸੀਂ ਇੱਥੇ ਵਾਪਸ ਕਰਾਵਾਂਗੇ। ਜਿੰਨਾ ਚਿਰ ਲੋਕਾਂ ਦੀ ਤਸੱਲੀ ਨਹੀਂ ਹੋਊਗੀ, ਓਨਾ ਚਿਰ ਜਿਹੜਾ ਸਾਡਾ ਸੰਘਰਸ਼ ਇਸੇ ਤਰ੍ਹਾਂ। ਉਦੋਂ ਅਸੀਂ ਨੰਬਰ ਵੀ ਜਾਰੀ ਕੀਤੇ ਸੀ, ਉਹ ਜਿਹੜੇ ਖਪਤਕਾਰ ਆ ਸਾਨੂੰ ਬਾਰ-ਬਾਰ ਫੋਨ ਕਰਦੇ, ਕਿਤੇ ਸਾਡੇ ਬਲਾਕ ਪ੍ਰਧਾਨ ਨੂੰ, ਕਿਤੇ ਮੈਨੂੰ ਵੀ, ਕਿ ਉਹਨਾਂ ਦਾ ਜਿਹੜੇ ਤਸੱਲੀ ਨਹੀਂ ਹੋ ਰਹੀਗੀ, ਪੈਸਾ ਉਹਨਾਂ ਨੂੰ ਘੱਟ ਮਿਲ ਰਿਹਾ। ਤੇ ਅਸੀਂ ਉਹਨਾਂ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਆ, ਇਹ ਬੈਂਕ ਦੇ ਅਧਿਕਾਰੀਆਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਜਿਹੜੀ ਕਿਰਤੀ ਕਿਸਾਨ ਯੂਨੀਅਨ ਦੁਬਾਰਾ ਇੱਥੇ ਸੰਘਰਸ਼ ਲੜਨ ਵਾਸਤੇ ਮਜਬੂਰ ਹੋਊਗੀ ਤੇ ਜਿਹੜੇ ਲੋਕਾਂ ਦੇ ਪੈਸੇ ਆ, ਉਹ ਪੈਸਾ ਪੈਸਾ ਅਸੀਂ ਵਾਪਸ ਕਰਾਵਾਂਗੇ।
ਐਸਬੀਆਈ ਠੱਗ ਬੈਂਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖਪਤਕਾਰਾਂ ਦਾ ਪੈਸਾ ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ। ਐਸਬੀਆਈ ਠੱਗ ਬੈਂਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।